ਲੈਣਾ, ਪ੍ਰਸ਼ਾਦਾ ਕਿਵੇਂ ਤਿਆਰ ਕੀਤਾ ਗਿਆ, ਕਿਵੇਂ ਉਸ ਪਰਮਾਤਮਾ ਨੂੰ ਯਾਦ ਕਰਕੇ ਤਿਆਰ ਕੀਤਾ ਤੇ ਉਹਦਾ ਰਸ ਲੈ ਕੇ ਫਿਰ ਗੱਲ ਕੀਤੀ ਜਾਂਦੀ ਹੈ। ਭੈਣੇ, ਮਾਂ, ਧੀਏ, ਤੂੰ ਪ੍ਰਸ਼ਾਦਾ ਬੜਾ ਆਨੰਦ ਚ ਬਣਾਇਆ, ਛਕਣ ਲੱਗਿਆ ਆਨੰਦ ਆ ਗਿਆ। ਤੇ ਮਾਲਕ ਜੀ ਦਾ ਸ਼ਬਦ ਜਿਹੜਾ ਨਾ, ਇਹਦੇ ਸ਼ਬਦ ਵਿੱਚ ਜਦੋਂ ਡੁੱਬ ਜਾਵਾਂਗੇ ਨਾ, ਆਖਾਂਗੇ, ਪ੍ਰਮਾਤਮਾ ਤੇਰਾ ਆਨੰਦ ਕੈਸਾ ਹੈ, ਤੇਰੇ ਸ਼ਬਦ ਵਿੱਚ ਦਰਸ਼ਨ ਕੈਸਾ ਹੈ। ਉਹ ਬਾਬਾ ਫਰੀਦ ਕਿਸ ਤਰ੍ਹਾਂ ਇਹ ਬਾਣੀ ਪੜ੍ਹਦਾ ਹੋਵੇਗਾ, ਕਿਵੇਂ ਗੱਲ ਕਰਦਾ ਹੋਵੇਗਾ। ਉਹ ਮੇਰਿਆ ਮਾਲਕਾ, ਉਹ ਆ ਗਲੀਆਂ ਦਾ ਜਿਹੜਾ ਚਿੱਕੜ ਹੈ ਨਾ, ਸਰੀਰ ਰੂਪੀ ਗਲੀ, ਇਹਦੇ ਚਿੱਕੜ ਦੇ ਵਿੱਚੋਂ ਮੈਨੂੰ ਕੱਢ ਕੇ ਲੈ ਜਾ। ਉਹ ਜਿਹੜੀ ਵਰਖਾ ਪੈ ਰਹੀ ਹੈ ਕਾਮ ਦੀ, ਕ੍ਰੋਧ ਦੀ, ਲੋਭ ਦੀ, ਮੋਹ ਮਾਇਆ ਦੀ, ਇਹਨੂੰ ਦੂਰ ਕਰ, ਮੈਂ ਤੇਰੇ ਘਰ 'ਚ ਪਹੁੰਚਣਾ ਹੈ। ਇਹ ਜਿਹੜੀ ਕੰਬਲੀ ਲਈ ਹੋਈ ਹੈ ਨਾ, ਤਨ ਦਾ ਚਮੜਾ, ਇਹ ਭਿੱਜ ਰਹੀ ਹੈ, ਇਸ ਕੰਬਲੀ ਨੂੰ ਤੂੰ ਆਪ ਹੀ ਬਚਾ ਕੇ ਰੱਖ। ਜਦੋਂ ਉਹਨੂੰ ਬਾਂਹ ਪਕੜਾ ਦਿੱਤੀ, ਉਹਦਾ ਨਿਤਨੇਮ ਸ਼ੁਰੂ ਕਰ ਦਿੱਤਾ। ਜਿਹੜਾ ਨਿਤਨੇਮ ਹੈ, ਸਮਝੋ ਗੁਰੂ ਨਾਨਕ ਦੀ ਬਾਂਹ ਹੈ। ਜਦੋਂ ਤੁਸੀਂ ਨਿਤਨੇਮ ਛੱਡਤਾ, ਸਮਝੋ ਗੁਰੂ ਨਾਨਕ ਨੇ ਤੁਹਾਡੀ ਬਾਂਹ ਛੱਡ ਦਿੱਤੀ। ਤੇ ਮਹਾਰਾਜ ਬਚਨ ਆਉਂਦਾ ਹੈ, ਨਾਮ ਬਿਨਾ ਜੋ ਪਹਿਰੇ ਖਾਏ, ਜੋ ਕੂਕਰ ਜੂਠਨ ਮੈਂ ਪਾਏ। ਸਵੇਰੇ ਸਵੇਰੇ ਕਈ ਕੀ ਕਰਦੇ ਆ, ਬੈੱਡ ਤੇ ਚੀਕਾਂ ਮਾਰੀ ਜਾਣਗੇ, ਚਾਹ ਲੈ ਕੇ ਆਓ ਫਟਾਫਟ, ਚਾਹ ਲੈ ਕੇ ਆਓ ਫਟਾਫਟ, ਮੇਰੀ ਅੱਖਾਂ ਨਹੀਂ ਖੁੱਲਦੀਆਂ, ਮੈਂ ਮਰ ਚੱਲਿਆ, ਮੈਂ ਡੁੱਬ ਚੱਲਿਆ। ਉਹਨਾਂ ਨੂੰ ਪੁੱਛੀਏ ਕੀ ਹੈ, ਕਹਿੰਦੇ ਬੈੱਡ ਟੀ। ਮਹਾਰਾਜ ਕਹਿੰਦੇ, ਨਾਮ ਬਿਨਾ ਜੋ ਪਹਿਰੇ ਖਾਏ। ਜਿਸ ਤਰ੍ਹਾਂ ਦਾ ਤੁਸੀਂ ਪਹਿਰਾ ਆਪਣੇ ਨਾਲ ਰੱਖੋਗੇ ਨਾ, ਉਸੇ ਤਰ੍ਹਾਂ ਦਾ ਤੁਹਾਨੂੰ ਔਰਾ ਜਿਹੜਾ ਦਿਸਣਾ ਸ਼ੁਰੂ ਹੋ ਜਾਵੇਗਾ। ਜੇ ਤੁਸੀਂ ਗੁਰੂ ਦਾ ਪਹਿਰਾ ਲੈ ਕੇ ਚੱਲੋਗੇ ਨਾਲ ਕਿ ਮੇਰੇ ਨਾਲ ਗੁਰੂ ਹੈ, ਫਿਰ ਆਹ ਜਿਹੜਾ ਸ਼ਬਦ ਹੈ ਨਾ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਗੱਜ ਕੇ ਦੇ।
ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਪਿਆਰਾ ਨਾਲ ਹੈ, ਪਿਆਰਾ ਨਾਲ ਹੈ।
ਪਿਆਰਾ ਨਾਲ ਹੈ, ਪਿਆਰਾ ਨਾਲ ਹੈ।
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਗੱਜ ਕੇ ਭੈਣੋ।
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਜਿੱਥੇ ਕਿਤੇ ਮੈਨੂੰ ਲੈ ਛਡਾਈ, ਜਿੱਥੈ ਕਿਥੈ ਮੈਨੂੰ ਲੈ ਛਡਾਈ। ਓ ਲੈ ਛਡਾਈ, ਲੈ ਛਡਾਈ,
ਲੈ ਛਡਾਈ,
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ
ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਸਤਿਗੁਰ
ਪਿਆਰਾ ਮੇਰੇ ਨਾਲ ਹੈ, ਸਤਿਗੁਰੂ ਪਿਆਰਾ ਮੇਰੇ ਨਾਲ ਹੈ।
ਜਦੋਂ ਤੁਸੀਂ ਇਸ ਪਹਿਰੇ ਨੂੰ ਸਮਝੋਗੇ ਨਾ, ਸਤਿਗੁਰੂ ਮੇਰੇ ਨਾਲ ਹੈ, ਤੇ ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ
ਅਭੰਗੰ ਭੂਪੇ।
ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਭੂਪੇ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ
ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਉਹ ਜਿਹੜਾ ਪਹਿਰਾ, ਕਹਿੰਦੇ ਤੂੰ ਸੌਣ ਨੂੰ ਫਿਰਦਾ ਹੈ, ਸਾਨੂੰ ਖੜਿਆ ਕੀਤਾ। ਉਸੇ ਟਾਈਮ ਪਲੰਘ ਨੂੰ ਛੱਡਿਆ, ਅਰਦਾਸ ਕੀਤੀ, ਮਹਾਰਾਜ ਜੀ ਬਖਸ਼ੋ, ਕਿਰਪਾ ਕਰੋ। ਚੌਪਈ ਦਾ ਪਾਠ ਅੱਧੀ ਰਹਿਰਾਸ ਕੀਤੀ ਤੇ ਕੰਨ ਪਕੜੇ, ਮਾਫੀ ਮੰਗੀ, ਮਹਾਰਾਜ ਜੀ ਬਖਸ਼ ਲਓ, ਬਖਸ਼ੋ। ਇਹ ਨਹੀਂ ਹੁੰਦਾ ਕਿ ਅੰਤਮ ਸਮੇਂ ਤੇ ਸ਼ਬਦ ਪੜ੍ਹਿਆ ਜਾਂਦਾ ਹੈ, ਅਬ ਕੀ ਬਾਰ ਬਖਸ਼ ਬੰਦੇ ਕੋ, ਮਹਾਰਾਜ ਬਖਸ਼ ਲਓ, ਅਸੀਂ ਅਣਜਾਣ ਆ, ਬੱਚੇ ਆ, ਮਹਾਰਾਜ ਕਿਰਪਾ ਕਰਕੇ ਬਖਸ਼ ਲਓ। ਤੇ ਥੋੜੇ ਸਮੇਂ ਬਾਅਦ ਨੀਂਦ ਆ ਗਈ। ਗੱਜ ਕੇ ਆਖੋ ਸਤਿਨਾਮ। ਤੇ ਨਾਲ ਇਹ ਵੀ ਬਚਨ ਕਿਹਾ, ਮਹਾਰਾਜ ਕੱਲ੍ਹ ਨੂੰ ਦੋ ਕਰਾਂਗਾ। ਇਹ ਨਹੀਂ ਗੱਲ ਵੀ ਪ੍ਰਵਾਨ ਨਹੀਂ ਹੁੰਦਾ, ਬਾਣੀ ਜਿੰਨੀ ਪੜ੍ਹੋ ਉਨੀ ਪ੍ਰਵਾਨ ਹੋ ਜਾਂਦੀ ਹੈ। ਸਰੀਰ 'ਚ ਸੰਕਟ ਨਾ ਆਵੇ, ਕੋਈ ਜ਼ਬਾਨ ਨਾ ਰੁਕੇ, ਨਿਤਨੇਮ ਨਾ ਛੱਡੋ, ਭਾਵੇਂ ਕਰ ਲਓ ਤੇ ਭਾਵੇਂ ਛੱਡ ਲਓ, ਕਰੋ ਜ਼ਰੂਰ, ਪਹਿਰਾ ਰੱਖੋ ਆਪਣੇ ਨਾਲ। ਨਿਤਨੇਮ ਬਹੁਤ ਵੱਡੀ ਸ਼ਕਤੀ ਹੈ। ਨਿਤਨੇਮ ਤੋਂ ਬਗੈਰ ਕੁਛ ਵੀ ਨਹੀਂ। ਗੱਜ ਕੇ ਆਖੋ ਸਤਿਨਾਮ।
ਨਿਤਨੇਮ ਭਾਵੇਂ ਤੁਸੀਂ ਜੇ ਪਾਣੀ ਵੀ ਪੀਣਾ ਨਾ ਅੰਮ੍ਰਿਤ ਵੇਲੇ, ਮੂਲ ਮੰਤਰ ਕਰੋ, ਛਕ ਲਓ, ਵਾਹਿਗੁਰੂ ਦਾ ਜਾਪ ਕਰਕੇ ਛਕ ਲਓ। ਪਰ ਇਹ ਨਹੀਂ ਕਿ ਤੁਸੀਂ ਛਕਣ ਤੋਂ ਬਗੈਰ ਹੀ, ਨਾਮ ਛਕਣ ਤੋਂ ਬਗੈਰ, ਵਾਹਿਗੁਰੂ ਦਾ ਨਾਮ ਜਪਣ ਤੋਂ ਬਗੈਰ ਸਭ ਕੁਝ ਛਕੀ ਜਾਓ। ਨਹੀਂ, ਪਹਿਲਾਂ ਬਹਿ ਕੇ ਆਪਣਾ ਪਲੰਘੇ ਤੇ ਨਾਮ ਜਪੋ, ਨਾਮ ਜਪ ਕੇ ਜਲ ਛਕੋ, ਫਿਰ ਭਾਵੇਂ ਚਾਹ ਦੇ ਪਰੌਂਠੇ ਛਕੀ ਜਾਓ। ਅੰਦਰ ਤੇਰੇ ਹਿਰਦੇ 'ਚ ਅਕਾਲ ਪੁਰਖ ਦਾ ਨਿਵਾਸ ਹੋਣਾ ਬੜਾ ਜ਼ਰੂਰੀ ਹੈ। ਗੁਰੂ ਨਾਨਕ ਸਾਹਿਬ ਜਿੱਥੇ ਵੀ ਗਏ ਆ ਨਾ, ਉਹਨਾਂ ਨੇ ਸ਼ਬਦ ਦੇ ਨਾਲ ਤਾਰਿਆ। ਗੱਜ ਕੇ ਆਖੋ ਸਤਿਨਾਮ। ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ, ਤੇ ਜਦੋਂ ਰਾਜਾ ਜੈ ਸਿੰਘ ਆਇਆ, ਉਹਨੇ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਨੂੰ ਅਰਜ਼ ਕੀਤੀ, ਮਹਾਰਾਜ ਜੀ, ਤੁਹਾਡੇ ਤੋਂ ਬਾਅਦ ਕਿਹਨਾਂ ਨੇ ਬਹਿਣਾ? ਮਹਾਰਾਜ ਜੀ ਕਹਿੰਦੇ, ਆ ਗੰਧੋਈ ਫੜੋ, ਸੂਈਆਂ, ਜਿਹਨੂੰ ਸੂਈ, ਜਿਹਦੇ ਨਾਲ ਤੁਸੀਂ ਕੱਪੜੇ ਸੀਂਦੇ ਹੋ। ਕਹਿੰਦੇ ਵੀ ਜਿਹੜੇ ਸਾਹਿਬਜ਼ਾਦੇ ਬਾਣੀ ਪੜ੍ਹਦੇ ਨੇ, ਜਿਹੜੇ ਪਾਵੇ 'ਚ ਇਹ ਸੂਈ ਮਿਲਟ ਹੋ ਗਈ, ਪਿਘਲ ਗਈ, ਸਮਝੋ ਕਿ ਉਹ ਗੱਦੀ ਦੇ ਵਾਰਸ ਹੋ ਗਏ। ਕਹਿੰਦੇ ਸਤਿਗੁਰੂ ਬਾਬਾ ਰਾਮ ਰਾਏ ਜੀ ਮਨ ਕਰਕੇ ਬਾਣੀ ਪੜ੍ਹਦੇ ਨੇ। ਜਦੋਂ ਰਾਜਾ ਜੈ ਸਿੰਘ ਸੁਣਦਾ ਨਾ ਬਾਣੀ, ਆਨੰਦ ਵਿੱਚ ਹੋ ਗਿਆ, ਆਨੰਦ ਵਿੱਚ ਹੋ ਗਿਆ, ਸੁਰਤ ਲੱਗ ਗਈ। ਹੁਣ ਕੀ ਕਰਦਾ? ਬਾਣੀ ਸੁਣੀ ਜਾਂਦਾ ਹੈ ਤੇ ਸੋਚਦਾ ਵੀ ਕਿੱਦਾਂ ਮੈਂ ਕਰਾਂ ਹੁਣ। ਹੁਣ ਗੰਧੋਈ ਨੂੰ ਪਾਵੇ ਦੇ ਨਾਲ ਲਾਇਆ ਵੀ ਬਾਬਾ ਰਾਮ ਰਾਏ ਦੇ ਪਾਵੇ ਦੇ ਵਿੱਚ ਜਿਹੜੀ ਉਹ ਸੂਈ ਮਿਲਟ ਨਾ ਹੋਈ। ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਛੋਟੀ ਆਯੂ ਦੇ ਮਾਲਕ ਨੇ, ਉਹਨਾਂ ਦੇ ਪਾਵੇ ਵਿੱਚ ਮਿਲਟ ਹੋ ਗਈ। ਗੱਜ ਕੇ ਆਖੋ ਸਤਿਨਾਮ। ਪਰ ਬਾਣੀ ਇੱਧਰ ਪੜ੍ਹੀ ਜਾ ਰਹੀ ਹੈ, ਇੱਧਰ ਅਵਸਥਾ ਛੋਟੀ ਹੈ, ਇਹ ਪਹਿਰਾ ਕੀ ਹੈ? ਜਿਹੜਾ ਗੁਰੂ ਦੇ ਘਰ ਵਿੱਚ ਪ੍ਰਵਾਨ ਹੋ ਜੇ ਨਾ, ਉਹ ਇਸ ਗੱਦੀ ਦੇ ਲਾਇਕ ਹੈ। ਗੱਜ ਕੇ ਆਖੋ ਸਤਿਨਾਮ। ਕਿੰਨਿਆਂ ਲੋਕਾਂ ਦਾ ਭਲਾ ਕੀਤਾ, ਚੇਚਕ ਦੀ ਬਿਮਾਰੀ ਤੋਂ ਕਿੰਨਿਆਂ ਲੋਕਾਂ ਨੂੰ ਦੂਰ ਕੀਤਾ, ਕਿੰਨੇ ਲੋਕ ਜੀਵਤ ਕੀਤੇ। ਪਰ ਬਾਬੇ ਰਾਮ ਰਾਏ ਨੂੰ ਗੁਰੂ ਹਰਰਾਏ ਸਾਹਿਬ ਜਦ ਦਿੱਲੀ ਨੂੰ ਲੱਗੇ ਤੋਰਨ, ਕਹਿੰਦੇ, ਤੇਰੀ ਰਸਨਾ ਤੇ ਰਾਮ ਰਾਏ ਗੁਰੂ ਨਾਨਕ ਵਸੇਗਾ, ਜਿਹੜਾ ਵੀ ਤੂੰ ਬਚਨ ਕਹੇਗਾ ਤਤਕਾਲ ਹੋ ਜਾਵੇਗਾ। ਗੱਜ ਕੇ ਆਖੋ ਸਤਿਨਾਮ। ਉਸ ਗੁਰੂ ਦਾ ਪਹਿਰਾ, ਉਸ ਮਾਲਕ ਦਾ ਪਹਿਰਾ। ਸਤਿਗੁਰੂ ਜੀ ਕਹਿੰਦੇ, ਤਿਸ ਗੁਰ ਕੋ ਹਉ ਵਾਰਿਆ, ਤਿਸ ਗੁਰ ਕੋ ਹਉ ਵਾਰਿਆ,
ਤਿਸ ਗੁਰ ਕੋ ਹਉ ਵਾਰਿਆ।
ਜਿਨ ਹਰ ਕੀ ਹਰ ਕਥਾ ਸੁਨਾਈ।
ਹਰ ਕੀ ਹਰ ਕਥਾ
ਤਿਸ ਗੁਰ ਕੋ ਸਦ ਬਲਿਹਾਰਨੈ, ਤਿਸ ਗੁਰ ਕੋ ਸਦ ਬਲਿਹਾਰਨੈ, ਜਿਨ ਹਰ ਸੇਵਾ ਬਣਤ ਬਣਾਈ, ਸੋ ਸਤਿਗੁਰ
ਪਿਆਰਾ ਮੇਰੇ ਨਾਲ ਹੈ।
ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜਿੱਥੈ ਕਿਥੈ ਮੈਨੂੰ ਲਏ ਛਡਾਏ, ਜਿੱਥੈ ਕਿਥੈ ਮੈਨੂੰ ਲਏ ਛਡਾਈ, ਜਿੱਥੈ ਕਿਥੈ ਮੈਨੂੰ ਲਏ ਛਡਾਈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। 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 ਤਿਸ ਗੁਰ ਕੋ ਸਾਬਾਸ ਹੈ, ਜਿਨ ਹਰ ਸੋਝੀ ਪਾਈ।
ਤਿਸ ਗੁਰ ਕੋ ਸਾਬਾਸ ਹੈ, ਜਿਨ ਹਰ ਸੋਝੀ ਪਾਈ।
ਤਿਸ ਗੁਰ ਕੋ ਸਾਬਾਸ ਹੈ, ਜਿਨ ਹਰ ਸੋਝੀ ਪਾਈ।
ਤਿਸ ਗੁਰ ਕੋ ਸਾਬਾਸ ਹੈ, ਜਿਨ ਹਰ ਸੋਝੀ ਪਾਈ।
ਨਾਨਕ ਗੁਰ ਵਿੱਟੋਂ ਵਾਰਿਆ, ਨਾਨਕ ਗੁਰ ਵਿੱਟੋਂ ਵਾਰਿਆ, ਜਿਨ ਹਰ ਨਾਮ ਦੀਆ।
ਸਤਿਗੁਰ ਪਿਆਰਾ ਮੇਰੇ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਸੋ ਸਤਿਗੁਰ
ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜਿੱਥੈ ਕਿਥੈ ਮੈਨੂੰ ਲਏ ਛਡਾਈ, ਜਿੱਥੈ ਕਿਥੈ ਮੈਨੂੰ ਲਏ ਛਡਾਈ, ਗੱਜ ਕੇ, ਜਿੱਥੈ
ਕਿਥੈ ਮੈਨੂੰ ਲਏ ਛਡਾਈ।
ਵਾਹ ਵਾਹ।
ਜਿਤ ਤੈ ਮਿਟੈ ਸਤਿਗੁਰੂ ਦਾ ਧੰਨਵਾਦ ਹੈ, ਆਪ ਸੰਗਤ ਦਾ ਧੰਨਵਾਦ, ਗਿਆਨੀ ਅਜੀਤ ਸਿੰਘ ਜੀ ਦਾ ਧੰਨਵਾਦ, ਸੇਵਾਦਾਰਾਂ ਦਾ ਧੰਨਵਾਦ, ਸਾਡੇ ਪ੍ਰਧਾਨ ਜੀ ਬਲਵੀਰ ਸਿੰਘ ਜੀ, ਹਰਬੰਸ ਸਿੰਘ ਜੀ, ਪ੍ਰੇਮ ਸਿੰਘ ਜੀ, ਗੁਲਾਟੀ ਸਾਹਿਬ ਜੀ, ਸਾਡੇ ਜੈ ਸਿੰਘ ਜੀ, ਸਭਨਾਂ ਦਾ ਤਹਿ ਦਿਲ ਤੋਂ ਧੰਨਵਾਦ, ਭੈਣਾਂ ਦਾ, ਮਾਤਾਵਾਂ। ਮਹਾਰਾਜ ਜੀ ਕਿਰਪਾ ਕਰਨ। ਇਸੇ ਤਰ੍ਹਾਂ ਆਪਾਂ 10 ਤਰੀਕ ਤੱਕ ਆਪ ਜੀ ਦੇ ਦਰਸ਼ਨ ਕਰਨੇ ਨੇ। ਤੁਸੀਂ ਕਿਰਪਾ ਕਰਕੇ ਪਿਆਰ ਦੇ ਕੇ ਨਿਵਾਜਣਾ ਤੇ ਤਿਆਰੀਆਂ ਕਰੋ। ਬਟਾਲੇ ਵਾਲੇ ਵੀ ਭੈਣਾਂ ਬੈਠੀਆਂ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਪਾਂ ਮਾਲਕੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਕਰਨੀਆਂ ਨੇ। ਅੱਗੇ ਨਾਲੋਂ ਵੱਧ ਚੜ੍ਹ ਕੇ ਤੁਸੀਂ ਪਹਿਰਾ ਕਰਨਾ ਹੈ। ਪ੍ਰਬੰਧਕ ਸਾਹਿਬਾਨਾਂ ਦੇ ਨਾਲ ਸੰਪਰਕ ਸਾਧ ਕੇ ਕੋਈ ਵੀ ਸੇਵਾ ਤੁਸੀਂ ਲੈਣੀ ਹੈ ਤੇ ਲੈ ਸਕਦੇ ਹੋ। ਬਟਾਲੇ ਦੀ ਧਰਤੀ ਤੇ 29, 30 ਅਗਸਤ ਦਾ ਵਿਆਹ ਪੁਰਬ ਹੈ। 29 ਨੂੰ ਉੱਥੇ ਲੋੜਵੰਦ ਬੱਚਿਆਂ ਦੇ ਵਿਵਾਹ ਕੀਤੇ ਜਾਣੇ ਨੇ। ਤੁਹਾਡੇ ਸਹਿਯੋਗ ਦੇ ਨਾਲ ਕਿਸੇ ਨੇ ਸੇਵਾ ਦਾ ਵੀ ਯੋਗਦਾਨ ਪਾਉਣਾ ਹੋਵੇ, ਪਾ ਸਕਦੇ ਹੋ। ਸੋ ਸਤਿਗੁਰੂ ਜੀ ਕਿਰਪਾ ਕਰ ਦੇਣ, ਇਸੇ ਤਰ੍ਹਾਂ ਲੋਕ ਤੇ ਪਰਲੋਕ ਮਹਾਰਾਜ ਸੁਹੇਲਾ ਕਰਨ। ਸਭਨਾਂ ਦਾ ਤਹਿ ਦਿਲ ਧੰਨਵਾਦ ਹੈ। ਆਓ ਰਲ ਕੇ ਆਨੰਦ ਸਾਹਿਬ ਦਾ ਪਾਠ ਕਰਨਾ ਕਰੀਏ, ਫਿਰ ਕੱਲ੍ਹ ਨੂੰ ਆਪ ਜੀ ਦੇ ਦਰਸ਼ਨ ਕਰਨੇ। ਕੱਲ੍ਹ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਆਪਾਂ ਰਲ ਮਿਲ ਕੇ ਮਨਾਉਣਾ ਹੈ। ਗੁਰੂ ਸਾਹਿਬ ਜੀ ਕਿਰਪਾ ਕਰ ਦੇਣ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਨ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰਿ ਨਾਲ ਰਤਨ ਮਨ ਮੇਰੇ ਦੁਖ ਸਭ ਵਿਸਾਰਨਾ। ਨਾਮ ਬਿਨਾ।